ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੁੱਧ ਦੇ ਮਸਲੇ ਬੜੇ ਗੰਭੀਰ ਹੋ ਗਏ ਹੈ। ਗਰਮੀ ਦੇ ਵਿੱਚ ਬੜਾ ਰੌਲਾ ਗੋਲਾ ਪੈ ਰਿਹਾ। ਤੁਸੀਂ ਦੇਖਿਆ ਪਿੱਛੇ, ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਉਹ ਲੋਕ ਵੀ ਮਸਲਿਆਂ ਦਾ ਹੱਲ ਦੇਣ ਲੱਗੇ ਹੈ ਜਿਨ੍ਹਾਂ ਨੂੰ ਮਸਲਿਆਂ ਦਾ ਹੀ ਨਹੀਂ ਪਤਾ ਹੈਗਾ। ਪਿੱਛੇ ਮੈਂ ਦੇਖਿਆ ਇੱਕ ਪੰਜਾਬੀ ਚੈਨਲ ਤੇ ਕੁਝ ਕਿਸਾਨ ਯੂਨੀਅਨ ਦੇ ਹੋਰ ਨੇਤਾ ਬੈਠੇ ਸੀ ਔਰ ਉਹ ਦੱਸ ਰਹੇ ਸੀ ਵੀ ਉਹਨਾਂ ਨੇ ਉਹ 'ਤੇ ਵੀਡੀਓ ਵੀ ਬਣਾਈ ਇੱਕ ਵੀ ਜੀ 20-30% ਦੁੱਧ ਹੀ ਬਸ ਅਸਲੀ ਹੈ, ਬਾਕੀ ਤਾਂ ਪਤਾ ਹੀ ਨਹੀਂ ਕੀ ਹੈ। ਵੀ ਜਿਵੇਂ ਉਹ ਕਹਿ ਰਹੇ ਸੀ ਵੀ 170 ਮਿਲੀਅਨ ਟਨ ਦੁੱਧ ਪੈਦਾ ਹੁੰਦਾ ਰੋਜ਼ ਦਾ ਜੀ, ਖਪਤ 600 ਮਿਲੀਅਨ ਟਨ ਦੀ ਹੈ। ਮੈਨੂੰ ਹੈਰਾਨੀ ਦੀ ਗੱਲ ਹੈ ਵੀ ਇਹ ਤੁਸੀਂ ਦੇਖੋ ਵੀ ਇੱਦਾਂ ਦੇ ਝੂਠ ਲੋਕੀ ਵੱਡੇ ਵੱਡੇ ਟੀਵੀ ਚੈਨਲਾਂ 'ਤੇ ਕਿੱਦਾਂ ਬੋਲੀ ਜਾਂਦੇ ਹੈ ਅਤੇ ਥੱਲੇ ਮੈਂ ਦੇਖਿਆ ਲੋਕੀ ਦੁੱਧ ਪੈਦਾ ਕਰਨ ਵਾਲੇ ਕਮੈਂਟ ਕਰੀ ਜਾਂਦੇ, ਹਾਂਜੀ ਬਹੁਤ ਨਕਲੀ ਹੈ, ਬਹੁਤ ਨਕਲੀ ਹੈ, ਬਹੁਤ ਨਕਲੀ ਹੈ। ਉਹ ਇੰਨਾ ਨਕਲੀ ਨਹੀਂ ਹੈਗਾ ਜਿੰਨਾ ਅਸੀਂ ਕਹਿ ਰਹੇ ਹਾਂ। ਜੇ ਇੰਨਾ ਨਕਲੀ ਹੁੰਦਾ ਮਰ ਜਾਂਦੇ ਲੋਕ। ਜੰਕ ਫੂਡ ਜਿਹੜਾ ਅਸੀਂ ਜੰਕ ਫੂਡ ਹੈ ਨਾ, ਅਸੀਂ ਭੁੱਲ ਜਾਂਦੇ ਹਾਂ ਵੀ ਜਿਹੜੀਆਂ ਇਹ ਬਿਮਾਰੀਆਂ ਵੱਧ ਰਹੀਆਂ ਨਾ, ਉਹਦਾ ਕਾਰਨ ਲੋਕੀ ਜਿਹੜਾ ਸਾਡਾ ਖਾਣ ਪੀਣ ਜ਼ਹਿਰੀਲਾ ਹੋ ਗਿਆ। ਉਹ ਦੁੱਧ ਨੇ ਨਹੀਂ ਬਿਮਾਰੀਆਂ ਲਿਆਂਦੀਆਂ ਹੈਗੀਆਂ। ਜਦੋਂ ਦੁੱਧ ਪੀਂਦੇ ਸੀ ਲੋਕ, ਉਹ ਤਾਂ ਮਸਲਾ ਹੈ ਹੀ ਨਹੀਂ ਸੀ। ਇਹ ਬਿਮਾਰੀਆਂ ਲਿਆਂਦੀਆਂ ਜਿਹੜਾ ਲੋਕੀ ਆ ਰੇਹੜੀਆਂ ਤੋਂ ਜੋ ਜੰਕ ਫੂਡ ਖਾ ਰਹੇ ਆ, ਪੀਜ਼ਾ, ਬਰਗਰ, ਨੂਡਲ ਹੋਰ ਸਵਾ ਕੇ। ਔਰ ਮਸਲਾ ਸਾਰਾ ਦੁੱਧ ਦਾ ਤੁਸੀਂ ਦੇਖੋ, ਸਾਰੇ ਦੇਸ਼ ਦਾ ਲਾ ਲਓ, 300-350 ਗ੍ਰਾਮ ਦੁੱਧ ਇੱਕ ਬੰਦਾ ਨਹੀਂ ਪੀਂਦਾ ਹੈਗਾ। ਔਰ ਭੋਜਨ ਜੇ ਅਸੀਂ ਸਾਰੇ ਦਿਨ ਦਾ ਜੋੜ ਲਈਏ, ਜਿਹੜਾ 700-800 ਗ੍ਰਾਮ ਸਾਡਾ ਬਣਦਾ, ਦੁੱਧ ਤਾਂ ਉਹਦਾ ਇੱਕ ਤਿਹਾਈ ਵੀ ਨਹੀਂ ਬਣਦਾ ਹੈਗਾ। ਸੋ ਮਸਲਾ ਕੀ ਹੈ? ਇਹ ਮਸਲਾ ਬਹੁਤ ਗੰਭੀਰ ਹੈ, ਦੇਖਣ ਨੂੰ ਇੰਨਾ ਸਿੱਧਾ ਨਹੀਂ ਹੈਗਾ, ਦੇਖਣ ਨੂੰ ਬੜਾ ਸਿੱਧਾ ਲੱਗਦਾ ਇਹ। ਹੁਣ ਵਿੱਚ ਇਹਨਾਂ ਨੇ A1 A2 ਵਾਲਿਆਂ ਨੇ ਆਪਦਾ ਕਰ ਲਿਆ। ਇਸ ਵਾਰ ਮੈਗਜ਼ੀਨ ਇੱਕ ਛਪਦਾ ਹੈਗਾ ਗੁਰੂ ਅੰਗਦ ਦੇਵ ਯੂਨੀਵਰਸਿਟੀ ਤੋਂ। ਤੁਸੀਂ ਦੇਖੋ A1 A2 ਬਾਰੇ ਹਰ ਬੰਦਾ ਮਾਹਰ ਬਣਿਆ। A1 A2 ਮੈਂ ਤੁਹਾਨੂੰ ਇਹ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਇਹ ਇੱਕ ਪ੍ਰੋਪੇਗੰਡਾ ਸੀ, ਨਿਊਜ਼ੀਲੈਂਡ ਤੋਂ ਸ਼ੁਰੂ ਹੋਇਆ ਸੀ, ਹਰ ਦੇਸ਼ 'ਚ ਇਹਨੂੰ ਫੈਲਾਇਆ ਗਿਆ। ਇਹਦਾ ਕੋਈ ਵਿਗਿਆਨਕ ਆਧਾਰ ਨਹੀਂ ਹੈਗਾ। A1 A2 ਕੀ ਹੈ? ਦੇਖੋ, ਜੇ ਅਸੀਂ ਗੱਲ ਹੀ ਕਰ ਲਈਏ, ਇਹਨੂੰ ਮੰਨ ਲਈ ਵੀ ਇਹ ਸੱਚ ਹੈ, ਤਾਂ ਮੈਂ ਕਹਿਣਾ ਵੀ ਸਾਡਾ ਤਾਂ 95% ਦੁੱਧ ਹੁਣ A2 ਹੈ ਇਸ ਵੇਲੇ। HF ਗਾਵਾਂ ਸਾਡੀਆਂ ਜਿਹੜੀਆਂ ਹੈਗੀਆਂ, ਇਹਨਾਂ ਦੀ ਜੀਨ ਅਲਟਰੇਸ਼ਨ, DNA ਜਿਹੜਾ ਹੈਗਾ ਸੀਮਨ ਦੇ ਨਾਲ ਹੀ ਚੀਜ਼ਾਂ ਹੁਣ ਇੰਨੀਆਂ ਚੇਂਜ ਹੋ ਗਈਆਂ। ਮੱਝਾਂ ਸਾਡੀਆਂ A2 ਨੇ, ਠੀਕ ਹੈ, ਦੇਸੀ ਗਾਵਾਂ ਸਾਡੀਆਂ A2 ਨੇ, HF ਸਾਡੀ A2 ਹੈ। ਦੇਖੋ, ਇਹ ਸਾਰੇ ਲੋਕਾਂ ਦਾ ਟਾਰਗੇਟ ਕੀ ਹੈ ਵੀ ਜਿਹੜੀ ਬਰੀਡ ਸਾਡੇ ਪੰਜਾਬ ਦੇ ਵਿੱਚ PDFA ਨੇ, ਖਾਸ ਕਰਕੇ PDFA ਦੇ ਸਹਿਯੋਗ ਨਾਲ, ਸਰਕਾਰ ਦੇ ਸਹਿਯੋਗ ਨਾਲ ਬਣੀ ਹੈ, ਹੁਣ ਉਹਦੇ ਵਿਰੁੱਧ ਕੂੜ ਪ੍ਰਚਾਰ ਕਰਨਾ।
ਇਹ ਤੋਂ ਸਾਨੂੰ ਬਚ ਕੇ ਰਹਿਣ ਦੀ ਲੋੜ ਹੈ, ਇਹਦਾ ਹਿੱਸਾ ਨਾ ਬਣੋ ਕੂੜ ਪ੍ਰਚਾਰ ਦਾ। ਪਿੱਛੇ ਜਿਹੇ ਇੱਕ ਬੜੀ ਨਿਊਜ਼ ਵਾਇਰਲ ਹੋਈ, WHO ਨੇ, ਵਿਸ਼ਵ ਸਿਹਤ ਸੰਗਠਨ ਨੇ ਕਹਿਤਾ। ਵਿਸ਼ਵ ਸਿਹਤ ਸੰਗਠਨ ਨੇ ਆਪ ਕਿਹਾ ਵੀ ਉਹ ਨਿਊਜ਼ ਆਈਟਮ ਉਹਨਾਂ ਦੇ ਨਾਂ ਤੇ ਜਾਅਲੀ ਚਲਾਈ ਗਈ ਸੀ, ਉਹਦਾ ਕੋਈ ਵਿਗਿਆਨਕ ਆਧਾਰ ਨਹੀਂ ਸੀ, ਨਾ WHO ਨੇ ਕੋਈ ਇਹੋ ਜਿਹੀ ਨਿਊਜ਼ ਪਬਲਿਸ਼ ਕੀਤੀ। ਹੁਣ A1 A2 ਦੀ ਗੱਲ ਕਰਦੇ ਹਾਂ ਆਪਾਂ। ਦੇਸੀ ਗਾਵਾਂ ਦਾ ਦੁੱਧ ਜਿਹਦੇ 'ਚ ਕਹੀ ਜਾਂਦਾ, ਦੇਸੀ ਗਾਵਾਂ ਦਾ ਤੁਸੀਂ ਇਹ ਦੇਖ ਲਓ, ਮੈਂ ਤੁਹਾਨੂੰ ਇਹ ਗਰੰਟੀ ਦੇ ਕੇ ਕਹਿੰਦਾ, 90% ਬੰਦੇ ਜਿਹੜੇ ਦੇਸੀ ਗਾਵਾਂ ਦਾ ਦੁੱਧ ਵੇਚ ਰਹੇ ਆ ਸ਼ਹਿਰਾਂ 'ਚ, ਤੁਸੀਂ ਆਪ ਜਾ ਕੇ ਉਹਨਾਂ ਦੇ FARM ਦੇਖੋ, ਕੀ ਉਹਨਾਂ ਕੋਲ ਉਨੀਆਂ ਦੇਸੀ ਗਾਵਾਂ ਹੈਗੀਆਂ? ਅੱਧੀਆਂ ਵਿੱਚ ਉਹਨਾਂ ਨੇ ਕ੍ਰਾਸ ਬ੍ਰੈਡ ਰੱਖੀਆਂ, ਜਿਨ੍ਹਾਂ ਦੇ ਵਿਰੁੱਧ ਹੀ ਉਹ ਪ੍ਰਚਾਰ ਕਰਦੇ ਹੈਗੇ। ਫਿਰ ਸਮੈਟਿਕ ਸੈੱਲ ਕਾਊਂਟ, ਮੈਂ ਪਹਿਲਾਂ ਵੀ ਕਿਹਾ ਵੀ ਮੈਸਟਾਈਟਸ ਦੀ PROBLEM ਸਭ ਤੋਂ ਜ਼ਿਆਦਾ HF ਦੇ ਵਿੱਚ ਨਹੀਂ ਹੈਗੀ, ਸਭ ਤੋਂ ਜ਼ਿਆਦਾ ਦੇਸੀ ਗਾਵਾਂ ਦੇ ਵਿੱਚ ਹੈ। ਬਿਮਾਰੀਆਂ ਸਭ ਤੋਂ ਜ਼ਿਆਦਾ ਦੇਸੀ ਗਾਵਾਂ ਦੇ ਵਿੱਚ ਨੇ। ਜੇ ਇੱਦਾਂ ਨਾ ਹੁੰਦਾ ਤਾਂ ਲੰਪੀ ਦੇ ਵਿੱਚ 70% ਗਾਵਾਂ ਜਿਹੜੀਆਂ ਮਰੀਆਂ ਉਹ ਦੇਸੀ ਸੀਗੀਆਂ। ਜੇ ਲੰਪੀ ਦੇ ਵਿੱਚ ਸਾਡੀ HF ਉਨੀ ਨਹੀਂ ਮਰੀ ਜਿੰਨੀਆਂ ਸਾਡੀਆਂ ਮੱਝਾਂ ਦੇ ਵਿੱਚ, ਤਾਂ ਆਈ ਨਹੀਂ ਲੰਪੀ। ਅਸਲੀ ਤਾਂ ਇਹਦਾ ਮਤਲਬ ਜੇ ਇੱਦਾਂ ਹੀ ਹੁੰਦਾ ਤਾਂ ਸਾਡੀਆਂ HF ਗਾਵਾਂ ਜ਼ਿਆਦਾ ਮਰਦੀਆਂ ਉਹਦੇ ਵਿੱਚ। ਹੁਣ ਦੇਖੋ ਮਸਲਾ ਕੀ ਹੈ, A1 A2 ਸਿਰਫ ਇੱਕ ਦੁੱਧ ਦੀ ਕਿਸਮ ਹੈ ਜਿਹੜੀ ਕਿ ਕਿਸੇ ਟਾਈਮ ਸੀਗੀ, ਅੱਜ ਨਹੀਂ ਹੈ। ਘਿਓ ਕਦੇ ਵੀ A1 A2 ਨਹੀਂ ਹੁੰਦਾ ਹੈਗਾ। ਗੱਲ ਹੈ ਜਿਹੜਾ ਘਿਓ ਤੁਸੀਂ ਦੇਸੀ ਗਾਂ ਦੇ ਉਹ ਤੋਂ ਬਣਾਓਗੇ, ਉਹਦੇ ਵਿੱਚ ਕੀ ਹੈ ਵੀ ਜਿਹੜਾ CLA ਕੰਜੂਗੇਟਡ ਲਿਨੋਲਿਕ ਐਸਿਡ ਹੈ ਉਹ ਜ਼ਿਆਦਾ ਹੁੰਦਾ ਹੈ, ਥੋੜ੍ਹਾ ਬੀਟਾ ਕੈਰੋਟੀਨ ਜ਼ਿਆਦਾ ਹੁੰਦਾ, ਇਸ ਕਰਕੇ ਉਹ 'ਚ ਪੀਲਾਪਨ ਜ਼ਿਆਦਾ ਹੁੰਦਾ। ਠੀਕ ਹੈ, ਉਹਦੇ ਵਿੱਚ ਕੁਝ ਗੁਣ ਹੋਣਗੇ, ਪਰ ਗੁਣ ਦਾ ਮਤਲਬ ਇਹ ਨਹੀਂ ਵੀ ਇੱਕ 600 ਰੁਪਏ ਵਿਕੇ ਤੇ ਇੱਕ 6000 ਵਿਕੇ। ਇੰਨੇ ਗੁਣ ਨਹੀਂ ਹੈਗੇ ਜਿੰਨੇ ਅਸੀਂ ਬਣਾ ਰਹੇ ਹਾਂ। ਇਹ ਲੋਕ ਕੀ ਹੈ ਨਾ, ਸਾਡੀ ਜਿਹੜੀ ਇਲਾਈਟ ਕਲਾਸ ਹੈ ਸ਼ਹਿਰਾਂ 'ਚ ਬੈਠੀ ਹੈ ਜਿਹੜੀ, ਉਹ ਲੋਕਾਂ ਨੂੰ ਇਹਨਾਂ ਨੇ 10 ਵਾਲੀ ਚੀਜ਼ 100 ਦੇ ਵਿੱਚ ਵੇਚਣੀ ਹੈ, ਜਦਕਿ ਉਹੀ ਲੋਕ ਨੇ ਜਿਨ੍ਹਾਂ ਦੇ ਖਾਣ ਪੀਣ ਦੇ ਵਿੱਚ, ਭੋਜਨ ਦੇ ਵਿੱਚ ਸਭ ਤੋਂ ਮਾੜਾ ਹਾਲ ਹੈ। ਜਿਹੜੇ ਕਿ ਲੋਕ ਦੇਖੋ, ਇੱਕ ਪਿੱਛੇ ਜਿਹੇ ਅੰਕੜਾ ਪਬਲਿਸ਼ ਹੋਇਆ ਸੀਗਾ ਵੀ ਇਹੋ ਜਿਹਾ ਹਾਲ ਹੋ ਚੁੱਕਿਆ, ਜਿਹੜੇ ਸਾਡੇ ਮੈਟਰੋ ਸਿਟੀ ਨੇ, ਵੱਡੇ ਸ਼ਹਿਰ ਨੇ, ਉੱਥੇ ਜਿਹੜਾ ਖਾਣਾ ਖਾਧਾ ਜਾਂਦਾ ਕਈ ਵਾਰੀ ਉਹ 20-25 ਦਿਨ ਤੱਕ ਪਹਿਲਾਂ ਤਿਆਰ ਹੋਇਆ ਹੁੰਦਾ। ਅਮਰੀਕਾ ਦਾ ਇਹ ਅੰਕੜਾ ਜਿਹੜਾ ਹੈਗਾ, ਬਿਲਕੁਲ ਔਥੈਂਟਿਕ ਅੰਕੜੇ ਜਿਹੜੇ ਮੈਂ ਤੁਹਾਨੂੰ ਦੇ ਰਿਹਾ, ਅਮਰੀਕਾ ਦੇ ਵਿੱਚ ਅੰਕੜਾ ਜਿਹੜਾ ਹੈਗਾ ਉਹ 45 ਦਿਨ ਦੇ ਕਰੀਬ ਹੈ। ਇਹਨੂੰ ਅਸੀਂ ਫਰੋਜ਼ਨ ਫੂਡ ਕਹਿੰਦੇ ਹੈਗੇ। ਫਰੋਜ਼ਨ ਫੂਡ ਦਾ ਕਲਚਰ ਹੁਣ ਬਹੁਤ ਜ਼ਿਆਦਾ ਵੱਧਦਾ ਜਾਂਦਾ। ਅਸਲੀ ਤਾਂ ਮਸਲਾ ਸੀਗਾ ਕੁਛ ਹੋਰ, ਅਸਲੀ ਮਸਲਾ ਸੀ ਬਣਾਤਾ ਕੁਛ ਹੋਰ। ਦੂਜਾ ਦੇਖੋ, ਇਹਦੇ ਵਿੱਚ ਹੀ ਆਉਂਦਾ ਪ੍ਰਚਾਰ ਜਿਹੜਾ ਹੈਗਾ ਵੀ ਮਠਿਆਈਆਂ ਜਾਂ ਚਾਕਲੇਟ। ਤੁਸੀਂ ਦੇਖੋ ਵੀ ਮਠਿਆਈਆਂ ਦੇ ਵਿੱਚ ਜੇ ਕਿਤੇ 100 ਰੁਪਏ ਦੀ ਮਠਿਆਈ ਬਣਦੀ ਸੀ ਤਾਂ ਉਹਦੇ ਵਿੱਚੋਂ 60 ਰੁਪਏ ਸਾਡੇ ਕਿਸੇ ਨਾ ਕਿਸੇ ਪਸ਼ੂ ਪਾਲਕ ਨੂੰ ਜਾਂਦੇ ਸੀ, ਦੁੱਧ ਪੈਂਦਾ ਸੀ, ਚੀਨੀ ਪੈਂਦੀ ਸੀ, ਸ਼ੱਕਰ ਪੈਂਦੇ ਸੀ। ਚਾਕਲੇਟ ਜਾਂ ਕੌਫੀ ਦੇ ਵਿੱਚੋਂ 100 ਰੁਪਏ ਦੇ ਵਿੱਚੋਂ 1 ਰੁਪਈਆ ਵੀ ਪਸ਼ੂ ਪਾਲਕ ਨੂੰ ਨਹੀਂ, 1 ਰੁਪਈਏ ਤੱਕ ਵੀ ਪਸ਼ੂ ਪਾਲਕ ਨੂੰ ਨਹੀਂ ਜਾਂਦਾ, ਜਿਹੜੀ ਅਸੀਂ ਗੱਲ ਕਰ ਰਹੇ ਹਾਂ। ਹੁਣ ਦੇਖੋ, ਸਾਡੇ ਵਾਸਤੇ ਚਾਕਲੇਟ ਜਿਹੜਾ ਹੋ ਗਿਆ, ਉਹ ਬਹੁਤ ਵਧੀਆ ਚੀਜ਼ ਹੋ ਗਈ ਤੇ ਮਠਿਆਈ ਬਹੁਤ ਮਾੜੀ ਹੋ ਗਈ। ਸਮੱਸਿਆ ਹਰ ਚੀਜ਼ ਦੇ ਵਿੱਚ ਹੈ। ਜੇ ਤੁਸੀਂ ਚਾਕਲੇਟ ਦੇ ਲੇਬਲ ਚੈੱਕ ਕਰ ਲਓ ਤਾਂ ਤੁਸੀਂ ਆਪਣੇ ਆਪ ਦੇਖ ਲਓਗੇ ਵੀ ਕਿੰਨੇ ਕੁਝ ਪ੍ਰੀਜ਼ਰਵੇਟਿਵ ਪਾਇਆ ਹੋਇਆ। ਕੰਪਨੀਆਂ ਸਭ ਕੁਝ ਉੱਪਰ ਲਿਖ ਰਹੀਆਂ, ਅਸੀਂ ਬਿਨਾਂ ਲੇਬਲ ਚੈੱਕ ਕੀਤੇ ਖਾ ਰਹੇ ਹਾਂ। ਫਰੋਜ਼ਨ ਫੂਡ ਜਿੰਨੇ ਆਉਂਦੇ ਹੈਗੇ, ਸਭ ਦੇ ਉੱਪਰ ਕੰਪਨੀਆਂ ਲਿਖ ਕੇ ਦੇ ਰਹੀਆਂ ਵੀ ਇਹ 'ਚ ਕਿਹੜੇ ਕਿਹੜੇ ਕੈਮੀਕਲ ਪਾਏ ਹੋਏ ਆ। ਅਸੀਂ ਦੇਖ ਨਹੀਂ ਰਹੇ। ਇਹਦਾ ਨਤੀਜਾ ਕੀ ਹੋ ਰਿਹਾ? ਇਹ ਕੂੜ ਪ੍ਰਚਾਰ ਕਰਕੇ ਛੋਟਾ ਪਸ਼ੂ ਪਾਲਕ ਹੈ ਜਿਹੜਾ, ਉਹ ਰੁਲ ਰਿਹਾ, ਉਹ ਖਤਮ ਹੋ ਰਿਹਾ। ਵੱਡੇ ਪਸ਼ੂ ਪਾਲਕ ਸਿਰਫ ਆਪਦੀ ਮਿਹਨਤ ਦੇ ਸਿਰ ਤੇ, ਆਪਦੇ ਸਿਸਟਮ ਦੇ ਸਿਰ ਤੇ ਉਹ ਕਰ ਰਹੇ ਆ। ਦੇਖੋ, ਆਉਣ ਵਾਲੇ ਸਮੇਂ 'ਚ ਵੱਡੇ FARM ਬਣਨੇ ਆ, ਕੰਪਨੀਆਂ ਦੇ FARM ਬਣਨੇ ਆ, ਬਣਨੇ ਸ਼ੁਰੂ ਹੋ ਗਏ ਤੁਹਾਡੇ ਆਲੇ ਦੁਆਲੇ ਆ। ਪਰ ਜਿਹੜਾ ਇਹ ਕੂੜ ਪ੍ਰਚਾਰ ਹੈ ਨਾ, ਇਹਦਾ ਹਿੱਸਾ ਨਾ ਬਣੀਏ। ਜੇ ਕਿਸੇ ਅਦਾਰੇ ਦੇ ਸਿਸਟਮ 'ਚ ਪ੍ਰੋਬਲਮਾਂ ਨੇ ਤਾਂ ਅਸੀਂ ਉਹਨੂੰ ਦੁੱਧ ਦੀ ਕੁਆਲਿਟੀ ਦਾ ਦੋਸ਼ ਨਾ ਦਈਏ। ਸਿਸਟਮ 'ਚ ਸਾਡੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਹਮੇਸ਼ਾ। ਜਿਹੜੇ ਦੇਸ਼ ਅੱਗੇ ਵਧ ਰਹੇ ਹੁੰਦੇ ਆ, ਉਹਨਾਂ ਦੇ ਸਿਸਟਮ 'ਚ ਕਮੀਆਂ ਪੇਸ਼ੀਆਂ ਹੁੰਦੀਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉੱਥੋਂ ਦਾ ਜਿਹੜਾ ਪ੍ਰੋਡਕਟ ਹੈ, ਜਿਹੜਾ ਉਤਪਾਦ ਹੈ, ਉਹ ਮਾੜਾ ਹੋ ਗਿਆ। ਹਾਂ, ਉਤਪਾਦ ਦੀ ਸੰਭਾਲ, ਉਤਪਾਦ ਦੀ ਸਟੋਰੇਜ, ਉਹਦੇ ਮੰਡੀਕਰਨ 'ਚ ਸਮੱਸਿਆਵਾਂ ਹੋ ਸਕਦੀਆਂ, ਪਰ ਸਮੱਸਿਆਵਾਂ ਉਤਪਾਦ ਦੇ ਵਿੱਚ ਨਹੀਂ ਹੈਗਾ। ਸੋ ਮੈਂ ਇਹੀ ਕਹੂੰਗਾ ਵੀ ਜਿੱਥੇ ਵੀ ਕਿਤੇ ਤੁਸੀਂ ਕੂੜ ਪ੍ਰਚਾਰ ਇਹੋ ਜਿਹਾ ਦੇਖਦੇ ਹੋ, ਹੁਣ ਪਿੱਛੇ ਤੁਸੀਂ ਦੇਖੋ, ਮੈਂ ਪਰਸੋਂ ਪੜ੍ਹ ਰਿਹਾ ਸੀ, ਇੱਕ ਆਯੁਰਵੈਦਿਕ ਡਾਕਟਰ ਨੇ ਮੋਗੇ ਦੇ, ਉਹਨਾਂ ਨੇ ਦੁੱਧ ਬਾਰੇ ਬੜਾ ਕੁਝ ਲਿਖ ਰੱਖਿਆ। ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਲੋਕਾਂ ਨੇ ਕਿਹੜੀ ਇਹੋ ਜਿਹੀ ਪੜ੍ਹਾਈ ਕੀਤੀ ਹੈ ਵੀ ਜਿਹੜੇ ਇਹ ਡੇਅਰੀ ਐਕਸਪਰਟ ਬਣ ਗਏ। ਅਸੀਂ ਡੇਅਰੀ ਐਕਸਪਰਟ ਹਾਂ, ਜਿਨ੍ਹਾਂ ਨੇ ਕੋਈ BVSc ਕੀਤੀ ਹੈ, ਕੋਈ BTech dairy technology ਕੀਤੀ ਹੈ, ਜਾਂ ਕੋਈ ਸਾਡੇ ਪਸ਼ੂ ਪਾਲਕ ਨੇ ਜਿਹੜੇ 15, 20, 25 ਸਾਲ ਤੋਂ ਰੱਖ ਰਹੇ ਆ, ਜਾਂ ਕੋਈ ਗੱਲ ਇਹ ਜਿਨ੍ਹਾਂ ਨੇ ਕਦੇ ਕਦੇ ਕੱਟਾ ਨਹੀਂ ਰੱਖਿਆ, ਵੱਛਾ ਨਹੀਂ ਰੱਖਿਆ ਤੇ ਉਹ ਡੇਅਰੀ ਐਕਸਪਰਟ ਬਣੇ ਆ ਜਿਹੜੇ। ਜੇ ਤੁਸੀਂ ਇਹਨਾਂ ਦਾ ਸਾਥ ਦਿੰਦੇ ਹੋ ਤਾਂ ਇਹ ਬਹੁਤ ਖਤਰਨਾਕ ਹੈ ਸਾਡੇ ਵਾਸਤੇ ਵੀ, ਤੁਹਾਡੇ ਵਾਸਤੇ ਵੀ, ਸਾਰਿਆਂ ਵਾਸਤੇ ਵੀ। ਸੋ ਇਹ ਕੂੜ ਪ੍ਰਚਾਰ ਦਾ ਹਿੱਸਾ ਨਾ ਬਣੀਏ, ਇਹਨੂੰ ਨੱਥ ਪਾਈਏ। ਜਿੱਥੇ ਵੀ ਕਿਤੇ ਸਮੱਸਿਆਵਾਂ ਹੈਗੀਆਂ, ਸਮੱਸਿਆਵਾਂ ਦਾ ਹੱਲ ਕਰੀਏ, ਪਰ ਇਹ ਕੂੜ ਪ੍ਰਚਾਰ ਦਾ ਹਿੱਸਾ ਨਾ ਬਣੀਏ ਵੀ ਮਠਿਆਈਆਂ ਹੀ ਜਾਅਲੀ ਨੇ ਜੀ, ਦੁੱਧ ਹੀ ਜਾਅਲੀ ਹੈ। ਇੱਦਾਂ ਨਹੀਂ ਹੈਗਾ। ਇਹ ਜਿਹੜੀ ਲੜਾਈ ਹੈ, ਇਹ ਆਪਣੇ ਸਾਰਿਆਂ ਵਾਸਤੇ ਹੈ, ਕਿਸੇ ਇਕੱਲੇ ਦੀ ਨਿੱਜੀ ਨਹੀਂ ਹੈਗੀ। ਪਰ ਅਸੀਂ ਇਹਦਾ ਵਿੱਚ ਜਿਹੜੇ ਬੰਦੇ ਇਹ 'ਚ ਕਰ ਰਹੇ ਆ ਕੰਮ, ਅਸੀਂ ਉਹਨਾਂ ਦਾ ਸਾਥ ਦਈਏ ਔਰ ਜਿਹੜੇ ਗਲਤ ਕਰ ਰਹੇ ਆ ਉਹਨਾਂ ਦਾ ਵਿਰੋਧ ਕਰੀਏ। ਕੱਲੀਆਂ ਸਰਕਾਰਾਂ ਦੇ ਵਿੱਚ ਵੀ ਇੰਨੀ ਉਹ ਨਹੀਂ ਹੁੰਦੀ ਵੀ ਸਰਕਾਰਾਂ ਸਭ ਕੁਝ ਕਰਨ, ਸਾਨੂੰ ਵੀ ਸਾਥ ਦੇਣਾ ਪੈਣਾ। ਹਰ ਚੀਜ਼ ਤੇ ਮੈਂ ਦੇਖਿਆ ਲੋਕ ਨਾ, ਮਤਲਬ ਕਿ ਮਾੜਾ ਜਿਹਾ ਕੋਈ ਕਹਿ ਦੇ ਤਾਂ ਅਸੀਂ ਉਹਦੇ ਨਾਲ ਕਹਿ ਦਿੰਦੇ ਹਾਂਜੀ ਹਾਂਜੀ, ਸਭ ਕੁਝ ਸਭ ਕੁਝ ਸਭ ਕੁਝ ਨਕਲੀ ਹੈ। ਨਕਲੀ ਜਿੱਥੇ ਹੈ ਉੱਥੇ ਉਹਦਾ ਵਿਰੋਧ ਕਰੋ। ਸਭ ਕੁਝ ਨਕਲੀ ਨਹੀਂ ਹੈ, ਨਾ ਸਭ ਕੁਝ ਨਕਲੀ ਹੋ ਸਕਦਾ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।